ਸਵਾਮੀ ਜੀ, ਮੇਰੇ ਖਿਆਲ ਇਹ ਪਹਿਲੀ ਵਾਰ ਹੋਣਾ ਕਿ ਮੈਂ ਕਿਸੇ ਐਸੇ ਮਹਾਂਪੁਰਖ ਦੀ ਇੰਟਰਵਿਊ ਕਰ ਰਿਹਾ ਜੋ ਹਿੰਦੂ ਧਰਮ ਦੇ ਵਿੱਚ ਰਹਿ ਕੇ ਔਰ ਪ੍ਰਚਾਰ ਸਿੱਖੀ ਦਾ ਕਰ ਰਹੇ ਹੋ। ਇਹ ਥਾਟ ਤੁਹਾਡੇ ਜ਼ਿਹਨ 'ਚ ਕਿਉਂ ਆਇਆ?
ਇਹ ਥਾਟ ਇਸ ਲਈ ਆਇਆ ਕਿ ਮੈਂ ਪਿਛਲੇ 10 ਸਾਲ ਤੋਂ ਬਹੁਤ ਸਾਰੇ ਗੁਰਸਿੱਖਾਂ ਨੂੰ, ਬਹੁਤ ਸਾਰੇ ਮਹਾਂਪੁਰਸ਼ਾਂ ਨੂੰ ਔਰ ਖਾਸ ਕਰ ਗੁਰੂ ਘਰਾਂ 'ਚ ਜਾਣਾ ਸ਼ੁਰੂ ਕੀਤਾ। ਜਿਉਂ-ਜਿਉਂ ਮੈਂ ਬਾਣੀ ਅੰਤਕਰਨ ਤੋਂ ਆਪਣੇ ਹਿਰਦੇ ਵਿੱਚ ਵਸਾਉਣ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਇਹ ਪਤਾ ਲੱਗਿਆ ਕਿ ਅਗਰ ਵੇਦਾਂ, ਸ਼ਾਸਤਰਾਂ, ਗ੍ਰੰਥਾਂ ਦਾ ਕੋਈ ਨਿਚੋੜ ਹੈ ਤਾਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਭਾਸ਼ਾ ਹੈ ਗੁਰਮੁਖੀ, ਜਿਹਨੂੰ ਅਸੀਂ ਅੱਜ ਪੰਜਾਬੀ ਵੀ ਕਹਿ ਲਈਏ, ਉਹ ਇੰਨੀ ਸਰਲ ਹੈ, ਉਸ ਨੂੰ ਸਮਝਣਾ ਬੜਾ ਆਸਾਨ ਹੈ।
ਜੀ,
ਇਸ ਲਈ ਗੁਰੂ ਗ੍ਰੰਥ ਸਾਹਿਬ ਤੋਂ ਸਿੱਖਿਆ ਲੈ ਕੇ ਅਸੀਂ ਆਪਣੇ ਜੀਵਨ ਨੂੰ ਆਸਾਨੀ ਨਾਲ ਬਦਲ ਸਕਦੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਜਦ ਆਪ ਜੀ ਦੇਖਦੇ ਹੋ, ਸਭ ਤੋਂ ਪਹਿਲਾਂ ਤਾਂ ਆਪਾਂ ਬੜੇ ਇਸ ਤੋਂ ਸਾਨੂੰ ਇੱਕ ਸਿੱਧ ਸਿੱਖ ਲੈਣ ਦੀ ਜ਼ਰੂਰਤ ਹੈ ਕਿ ਗੁਰੂ ਸਾਹਿਬ ਕਹਿੰਦੇ ਹਨ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਣੋਂ ਕੋ ਸਾਂਝਾ।
ਜੀ, ਜੀ।
ਗੁਰੂ ਸਾਹਿਬ ਨੇ ਕੋਈ ਵਿਤਕਰਾ ਨਹੀਂ ਕੀਤਾ। ਗੁਰੂ ਸਾਹਿਬ ਕਹਿੰਦੇ, ਗੁਰਾਂ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਬਿਸਰ ਨ ਜਾਈ। ਲੇਕਿਨ ਇਸ ਤੋਂ ਅੱਗੇ ਵੱਧ ਕੇ ਇੱਕ ਵਿਸ਼ੇਸ਼ ਗੱਲ ਜਿਸ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ, ਜਿਸ ਨੂੰ ਸਮਝ ਕੇ ਮੇਰਾ ਜੀਵਨ ਬਦਲ ਗਿਆ, ਉਹ ਇਹ ਸੀ ਕਿ ਮੈਂ ਇੱਕ ਡਾਕਟਰ ਹਾਂ ਔਰ ਬਹੁਤ ਸਾਰੇ ਮਰੀਜ਼ਾਂ ਦੇ ਨਾਲ ਲਾਇਲਾਜ ਰੋਗ ਜਿਹੜੇ ਹੈ ਉਹ ਲੈ ਕੇ ਲੋਕ ਮੇਰੇ ਕੋਲ ਆਉਂਦੇ ਸੀ।
ਪੇਸ਼ੇ ਤੋਂ ਡਾਕਟਰ ਹੋ ਤੁਸੀਂ?
ਪੇਸ਼ੇ ਤੋਂ ਮੈਂ ਡਾਕਟਰ ਹਾਂ। ਜਦ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੜ੍ਹਦਾ ਸੀ ਤੇ ਮੈਨੂੰ ਇਹ ਲੱਗਦਾ ਸੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੈਨੂੰ ਆਯੁਰਵੈਦ ਦੀ ਸਿੱਖਿਆ ਦੇ ਰਿਹਾ। ਜਿਹੜਾ ਅਸੀਂ ਆਯੁਰਵੈਦ ਦੇ ਗ੍ਰੰਥਾਂ 'ਚ ਪੜ੍ਹਿਆ, ਉਹ ਸਾਰੀ ਦੀ ਸਾਰੀ ਸਿੱਖਿਆ ਬੜੇ ਸੌਖੇ ਢੰਗ ਨਾਲ ਗੁਰੂ ਸਾਹਿਬ ਸਾਨੂੰ ਦੇ ਰਹੇ ਹਨ। ਜਿਸ ਤਰ੍ਹਾਂ ਸਾਡੇ ਆਯੁਰਵੈਦ 'ਚ ਕਿਹਾ ਗਿਆ, ਕਸ਼ਿਤੀ ਜਲ ਪਾਵਕ ਗਗਨ ਸਮੀਰਾ, ਪੰਜ ਤੱਤ ਰਚ ਸਰੀਰਾ, ਕਿ ਸਾਡਾ ਸਰੀਰ ਇਹ ਪੰਜ ਤੱਤਾਂ ਨੂੰ ਮਿਲ ਕੇ ਬਣਿਆ ਹੈ। ਨੌਵੇਂ ਪਾਤਸ਼ਾਹ ਵੀ ਕਹਿ ਰਹੇ ਹੈ, ਪਾਂਚ ਤੱਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ। ਪਰ ਇੱਥੇ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਪੰਜੇ ਤੱਤ ਜਿਹੜੇ ਹੈ ਇਹ ਮਿਲ ਕੇ ਕਿਵੇਂ ਰਹਿੰਦੇ ਆ? ਇਹ ਸਾਡੇ ਗ੍ਰੰਥਾਂ 'ਚ ਲਿਖਿਆ ਹੈ ਕਿ ਇਹ ਪੰਜੇ ਤੱਤਾਂ ਨੂੰ ਓਮ, ਅਨਹਦ ਨਾਦ ਜਾਂ ਕੋਈ ਦਿਵਯ ਧੁਨੀ, ਕੋਈ ਐਸੀ ਆਵਾਜ਼ ਹੈ ਪ੍ਰਮਾਤਮਾ ਦੀ ਜਿਹੜੀ ਪੰਜਾਂ ਨੂੰ ਬੰਨ੍ਹ ਲੈਂਦੀ ਹੈ, ਤਾਂ ਇਹ ਬ੍ਰਹਮੰਡ ਚੱਲਦਾ ਹੈ ਔਰ ਤਾਂ ਹੀ ਸਾਡਾ ਸਰੀਰ ਚੱਲਦਾ ਹੈ।
ਗੁਰਬਾਣੀ ਕੀ ਕਹਿੰਦੀ ਹੈ ਇਹਦੇ ਤੇ?
ਗੁਰਬਾਣੀ ਕਹਿੰਦੀ, ਸ਼ਬਦੈ ਧਰਤੀ ਸ਼ਬਦੈ ਆਕਾਸ਼, ਸ਼ਬਦੈ ਸ਼ਬਦ ਭਇਆ ਪ੍ਰਗਾਸ, ਸਗਲ ਸ੍ਰਿਸ਼ਟ ਸ਼ਬਦ ਕੈ ਪਾਛੈ, ਨਾਨਕ ਸ਼ਬਦ ਘਟੇ ਘਟ ਆਛੈ। ਬਾਣੀ ਕਹਿੰਦੀ ਹੈ, ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਫਿਰ ਬਾਣੀ ਕਹਿੰਦੀ ਹੈ, ਜੇਤਾ ਕੀਤਾ ਤੇਤਾ ਨਾਉ, ਬਿਨ ਨਾਵੈ ਨਾਹੀ ਕੋਈ ਠਾਉ। ਪਹਿਲੇ ਪਾਤਸ਼ਾਹ ਕਹਿੰਦੇ ਹੈ, ਕੀਤਾ ਪਸਾਉ ਏਕਾ ਕਵਾਉ, ਕਿ ਉਹ ਸ਼ਬਦ ਨੇ, ਉਸ ਨਾਮ ਨੇ ਇਹ ਦੁਨੀਆ ਦੀ ਰਚਨਾ ਕੀਤੀ ਹੈ।
ਜਿਹੜੇ ਅਨਹਦ ਨਾਦ ਦੀ ਅਸੀਂ ਗੱਲ ਕਰਦੇ ਹਾਂ।
ਬਿਲਕੁਲ, ਬਿਲਕੁਲ, ਬਿਲਕੁਲ। ਅਨਹਦ ਨਾਦ।
ਔਰ ਹਿੰਦੂਇਜ਼ਮ ਵੀ ਇਹੀ ਬਲੀਵ ਕਰਦਾ ਹੈ।
ਬਿਲਕੁਲ ਇਹੀ ਬਲੀਵ ਕਰਦਾ ਹੈ ਕਿ ਸਭ ਕੁਝ ਓਮ ਧਵਨੀ ਤੋਂ ਪੈਦਾ ਹੋਇਆ, ਇਹ ਕਿਹਾ ਜਾਂਦਾ ਹੈ। ਲੇਕਿਨ ਉਸ ਨੂੰ ਗੁਰੂ ਸਾਹਿਬ ਨੇ ਸ਼ਬਦ ਕਿਹਾ, ਇੱਕ ਓੰਕਾਰ ਕਿਹਾ, ਉਸ ਨੂੰ ਅਨਹਦ ਨਾਦ ਕਿਹਾ। ਜਿਸ ਤਰ੍ਹਾਂ ਗੁਰੂ ਸਾਹਿਬ ਦੀ ਅਗਰ ਆਪਾਂ ਬਾਣੀ ਪੜ੍ਹਦੇ ਹਾਂ, ਉਹਨਾਂ ਨੇ ਸਭ ਕੁਝ ਇਸੇ ਨੂੰ ਮੰਨਿਆ। ਆਪਾਂ ਆਰਤੀ ਪੜ੍ਹਦੇ ਹਾਂ, ਕੈਸੀ ਆਰਤੀ ਹੋਵੇ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਭੇਰੀ। ਗੁਰੂ ਸਾਹਿਬ ਨੇ ਬਿਲਕੁਲ ਦਾਅਵੇ ਨਾਲ ਇੱਕ ਗੱਲ ਕਹੀ ਹੈ ਕਿ ਇਹ ਸੰਸਾਰ ਤਦ ਤੱਕ ਚੱਲਦਾ ਜਦ ਤੱਕ ਇਸ 'ਚ ਸ਼ਬਦ ਹੈ, ਇਸ 'ਚ ਨਾਮ ਹੈ। ਜਿੱਦਣ ਨਾਮ ਨਿਕਲ ਗਿਆ, ਸੰਸਾਰ ਖਤਮ ਹੋ ਜਾਣਾ ਹੈ। ਗੁਰੂ
ਤੁਸੀਂ ਕਹਿ ਰਹੇ ਹੋ ਜਿਹੜੇ ਪੰਜ ਤੱਤਾਂ ਤੋਂ ਸਰੀਰ ਬਣਿਆ ਹੈ ਉਸ ਨੂੰ ਉਹ ਜਿਹੜਾ ਅਨਹਦ ਨਾਦ ਹੈ, ਉਹ ਬੰਨ੍ਹ ਕੇ ਰੱਖਦਾ।
ਜੀ, ਉਹ ਬੰਨ੍ਹ ਕੇ ਰੱਖਦਾ ਜੀ, ਉਹੀ ਚਲਾਇਮਾਨ ਕਰਦਾ ਹੈ, ਚਲਾਉਂਦਾ ਹੈ। ਦੇਖੋ ਬਾਣੀ ਕੀ ਕਹਿੰਦੀ ਹੈ, ਬਾਣੀ 'ਚ ਬਹੁਤ ਸੁੰਦਰ ਢੰਗ ਨਾਲ ਇਹਦੀ ਵਿਆਖਿਆ ਕੀਤੀ ਹੈ। ਬਾਣੀ ਕਹਿੰਦੀ ਹੈ, ਨਾਮੋ ਉਪਜੈ ਨਾਮੋ ਬਿਨਸੈ, ਉਤਪਤ ਪਰਲੋ ਸ਼ਬਦੈ ਹੋਵੈ। ਕਹਿੰਦਾ ਉਤਪਤੀ ਵੀ ਸ਼ਬਦ ਤੋਂ ਹੁੰਦੀ ਹੈ, ਪਰਲੋ ਵੀ ਸ਼ਬਦ ਤੋਂ ਹੁੰਦੀ ਹੈ। ਜਦ ਸ਼ਬਦ ਨਿਕਲ ਜਾਏਗਾ, ਪਰਲੋ ਆ ਜਾਏਗੀ, ਔਰ ਜਦ ਤੱਕ ਸ਼ਬਦ ਹੈ ਤਦ ਤੱਕ ਇਹ ਜੀਵਨ ਚੱਲੇਗਾ, ਚਾਹੇ ਸਾਡਾ ਸਰੀਰ ਹੋਵੇ, ਚਾਹੇ ਬ੍ਰਹਮੰਡ ਹੋਵੇ।
ਤਾਂ ਜਿੰਨੀ ਦੇਰ ਮੈਂ ਜੇ ਇਹਨੂੰ ਥੋੜਾ ਜਿਹਾ ਦੁਨਿਆਵੀ ਭਾਸ਼ਾ 'ਚ ਲੈ ਕੇ ਜਾਨਾ ਗੱਲ ਨੂੰ, ਮੈਂ ਮੰਨ ਕੇ ਚੱਲਦਾ ਕਿ ਸਰੀਰ ਇੱਕ ਮਸ਼ੀਨ ਹੈ।
ਜੀ।
ਹੁਣ ਇਸ ਮਸ਼ੀਨ 'ਚ ਪ੍ਰੋਬਲਮਸ ਵੀ ਆਉਣੀਆਂ।
ਜੀ।
ਜਦੋਂ ਇਹਨੇ ਚੱਲਣਾ ਹੈ ਤਾਂ ਇਹਨੇ ਤੇਲ ਪਾਣੀ ਮੰਗਣਾ ਹੈ, ਸਭ ਕੁਝ ਹੈ।
ਬਿਲਕੁਲ, ਬਿਲਕੁਲ।
ਤਾਂ ਜੇ ਇਹ ਬਣੀ ਵੀ ਉਸ ਨਾਮ ਤੋਂ ਹੈ, ਇਹਨੇ ਮੁੱਕਣਾ ਸਮਾਣਾ ਵੀ ਉਸ ਨਾਮ 'ਚ ਹੈ, ਤਾਂ ਜਿੰਨੀ ਦੇਰ ਇਹ ਸਰੀਰ ਚੱਲ ਰਿਹਾ ਹੈ, ਜਿਹੜੀਆਂ ਇਹਦੀਆਂ ਸਮੱਸਿਆਵਾਂ ਨੇ, ਉਹਦਾ ਹੱਲ ਵੀ ਉਸ ਨਾਮ 'ਚ ਪਿਆ।
ਉਸ ਨਾਮ 'ਚ ਪਿਆ। ਇਸ ਲਈ ਬਾਣੀ ਕਹਿੰਦੀ ਹੈ, ਸਰਬ ਰੋਗ ਕਾ ਔਖਦ ਨਾਉ। ਬਾਣੀ 'ਚ ਕਿਹਾ ਗਿਆ, ਦੇਖੋ ਆਪ ਜੀ, ਇੱਕ ਸ਼ਬਦ ਆਪਾਂ ਪੜ੍ਹਦੇ ਹਾਂ ਨੌਵੀਂ ਪਾਤਸ਼ਾਹੀ ਦਾ, ਹਰ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ, ਗਣਕਾ ਹੂ ਗਤ ਪਾਈ, ਪੰਚਾਲੀ ਕੋ ਰਾਜ ਸਭਾ ਮੈਂ RAM ਨਾਮ ਸੁਧ ਆਈ, ਤਾ ਕੋ ਦੂਖ ਹਰਿਓ ਕਰੁਣਾ ਮੈ ਆਪਣੀ ਪੈਜ ਬੜ੍ਹਾਈ। ਜਦ ਅਸੀਂ ਉਸ ਰਾਮ ਨਾਮ ਨੂੰ ਯਾਦ ਕਰਦੇ ਹਾਂ ਤੇ ਸਾਡੀ ਲਾਜ ਪਰਮਾਤਮਾ ਜ਼ਰੂਰ ਰੱਖਦਾ ਹੈ, ਪਰ ਸ਼ਰਤ ਇਹ ਹੈ ਕਿ ਅਸੀਂ ਨਾਮ ਨੂੰ ਅੰਤঃਕਰਨ ਤੋਂ ਸੱਚੇ ਮਨ ਤੋਂ ਯਾਦ ਕਰੀਏ। ਮੈਨੂੰ ਇੱਕ ਬਾਣੀ ਦਾ ਸ਼ਬਦ ਯਾਦ ਆ ਰਿਹਾ ਹੈ। ਗੁਰੂ ਸਾਹਿਬ ਕਹਿੰਦੇ ਆ, ਮੈਂ ਰੁਵੰਨੜੀ ਸਭ ਜਗ ਰੁੰਨਾ, ਰੁੰਨੜੇ ਬਣੋ ਪਖੇਰੂ, ਇੱਕ ਨਾ ਰੁੰਨਾ ਮੇਰੇ ਮਨ ਕਾ ਬਿਰਹਾ, ਜਿਨਾ ਪੀਆ ਵਿਛੋੜੂ। ਕਿ ਮੇਰਾ ਜੋ ਪਰਮਾਤਮਾ ਹੈ ਮੇਰੇ ਤੋਂ ਇਸ ਲਈ ਵਿਛੜਿਆ ਕਿ ਮੇਰਾ ਮਨ ਸੱਚੇ ਦਿਲ ਤੋਂ ਨਹੀਂ ਰੋਂਦਾ। ਜਿਸ ਦਿਨ ਮਨ 'ਚ ਵਿਰਹ ਪੈਦਾ ਹੋਏਗੀ ਉਸ ਨਾਮ ਦੇ ਲਈ, ਉਸ ਪ੍ਰਭੂ ਦੇ ਸ਼ਬਦ ਦੇ ਲਈ, ਤੇ ਸਾਡੇ ਸਾਰੇ ਰੋਗ ਖਤਮ ਹੋ ਜਾਣਗੇ।
ਹਰ ਰੋਜ਼ ਇੱਕ ਨਵੀਂ ਜਾਣਕਾਰੀ ਲਈ ਮੇਰੇ ਪੇਜ ਨੂੰ ਜ਼ਰੂਰ follow ਕਰੋ। Thank you.